ਜੋ ਸਰਦਾਰ ਜਗਮੋਹਨ ਸਿੰਘ ਜੀ ਟੱਕਰ, ਜੋ ਕਿ ਇੱਕ ਬਹੁਤ ਵੱਡੀ ਸ਼ਖਸੀਅਤ ਸਨ ਮਾਛੀਵਾੜਾ ਦੀ, ਉਹਨਾਂ ਦੀ ਯਾਦ ਦੇ ਵਿੱਚ ਚਰਨ ਕਮਲ ਸਪੋਰਟਸ ਕਲੱਬ ਵਾਲੇ ਹਰ ਸਾਲ ਟੂਰਨਾਮੈਂਟ ਕਰਾਉਂਦੇ ਹਨ, ਜਿਹੜਾ ਕਿ ਇਹ ਇੱਕ ਬਹੁਤ ਹੀ ਵਧੀਆ ਉਪਰਾਲਾ ਹੈ, ਜਿਹਦੇ ਨਾਲ ਬੱਚਿਆਂ ਦੀ ਜਿਹੜੀ ਹੈ ਬ੍ਰਿਤੀ ਵੀ ਬਦਲਦੀ ਹੈ, ਸੋਚ ਵੀ ਬਦਲਦੀ ਹੈ, ਨਸ਼ਿਆਂ ਤੋਂ ਛੁਟਕਾਰਾ ਵੀ ਹੁੰਦਾ ਹੈ, ਉਹ ਆਪਸ 'ਚ ਭਾਈਚਾਰਕ ਸਾਂਝ ਵੀ ਵੱਧਦੀ ਹੈ। ਮੈਂ ਤਾਂ ਇਹ ਕਹੂੰਗਾ ਜੱਜ ਸਾਹਿਬ ਦਾ, ਟੱਕਰ ਸਾਹਿਬ ਦਾ, ਅਲਬੇਲਾ ਸਾਹਿਬ ਦਾ ਤੇ ਹੋਰ ਜਿੰਨੀ ਵੀ ਸਾਰੀ ਟੀਮ ਹੈ, ਕਿਉਂਕਿ ਇਹ ਇਕੱਲੇ ਬੰਦੇ ਦਾ ਕੰਮ ਨਹੀਂ ਹੁੰਦਾ, ਇਹ ਟੀਮ ਵਰਕ ਹੈ। ਚਰਨ ਕਮਲ ਸਪੋਰਟਸ ਕਲੱਬ ਹੈ ਜਿਹੜਾ, ਇਹ ਇੱਕ ਇਸ ਟਾਈਮ ਬੁਲੰਦੀਆਂ ਤੇ ਹੈ। ਉਹਦਾ ਕਾਰਨ ਜੋ ਮੈਂ ਦੇਖਦਾ ਕਿ ਜੱਜ ਸਾਹਿਬ ਦੀ ਨਿਮਰਤਾ ਅਤੇ ਸਾਰਿਆਂ ਨੂੰ ਨਾਲ ਲੈ ਕੇ ਚੱਲਣ ਦੀ ਕਪੈਸਿਟੀ ਤੇ ਨਾਲ ਟੱਕਰ ਸਾਹਿਬ ਵਰਗਿਆਂ ਦਾ ਸਹਿਯੋਗ ਹੈ। ਨਹੀਂ ਤਾਂ ਆਮ ਕਈ ਵਾਰ ਜਿਹੜੇ ਕਲੱਬ ਨੇ, ਉਹ ਸਾਲ 2 ਸਾਲ ਬਾਅਦ ਉਹਨਾਂ ਦਾ ਧੂੰਆਂ ਨਿਕਲ ਜਾਂਦਾ ਹੈ। ਉਹਦਾ ਕਾਰਨ ਹੈ ਕਿ ਜਿਹੜਾ ਪ੍ਰਧਾਨ ਹੁੰਦਾ ਜਾਂ ਮੂਹਰੇ ਲੱਗਿਆ ਹੋਇਆ ਬੰਦਾ, ਉਹ ਆਪਣੇ ਆਪ ਨੂੰ ਸੁਪਰ ਪਾਵਰ ਸਮਝਣ ਲੱਗ ਜਾਂਦਾ। ਅੱਜ ਜੋ ਸਮਾਂ ਔਰ ਜੋ ਪਹਿਲਾਂ ਵੀ ਸਮਾਂ ਸੀ, ਸਾਰੀ ਦੁਨੀਆ ਨੂੰ ਨਾਲ ਲੈ ਕੇ ਚੱਲਣ ਦਾ ਸਮਾਂ ਹੈ। ਤੇ ਮੈਂ ਦੁਬਾਰਾ ਤੀ ਅੱਜ ਆਪਣੇ ਵੱਡੇ ਭਰਾ ਜਗਮੋਹਨ ਸਿੰਘ ਟੱਕਰ, ਜਿਨ੍ਹਾਂ ਨਾਲ ਸਾਡੇ ਫੈਮਿਲੀ ਰਿਲੇਸ਼ਨ ਵੀ ਸੀ, ਵੈਸੇ ਵੀ ਬਹੁਤ ਤਕੜੇ ਰਿਲੇਸ਼ਨ ਸੀ ਭਾਈਚਾਰਕ, ਸਾਡੇ ਗੁਆਂਢੀ ਵੀ ਸੀਗੇ, ਉਹਨਾਂ ਨੂੰ ਯਾਦ ਕਰਦਾ ਹੋਇਆ ਆਪਣੇ ਬੱਚਿਆਂ ਦਾ ਧੰਨਵਾਦ ਕਰਦਾ ਹਾਂ। ਚੰਗੇ ਬੱਚਿਆਂ ਦਾ ਇਹੀ ਇੱਕ ਜਿਹੜਾ ਹੈ ਦੇਖਣ ਨੂੰ ਜਗ੍ਹਾ ਹੁੰਦੀ ਹੈ ਕਿ ਆਪਣੇ ਮਾਂ-ਬਾਪ ਦੀ ਯਾਦ ਨੂੰ ਹਮੇਸ਼ਾ ਯਾਦ ਰੱਖਣਾ ਅਤੇ ਚੰਗੇ ਪਾਸੇ ਲੋਕਾਂ ਨੂੰ ਚੱਲਣ ਦੀ ਪ੍ਰੇਰਨਾ ਕਰਨਾ। ਇੰਨਾ ਕੁਛ ਕਹਿੰਦਾ ਹੋਇਆ ਮੇਰੇ ਕੋਲ ਕੁਛ ਕਿਹਾ ਗਿਆ ਹੋਵੇ ਤਾਂ ਮੈਂ ਖਿਮਾ ਦਾ ਜਾਚਕ ਹਾਂ। ਬਾਕੀ ਤਾਂ ਮੇਰੇ ਬੱਚੇ ਨੇ, ਮੈਂ ਤਾਂ ਇਹਨਾਂ ਨਾਲ ਸਦਾ ਹੀ ਖੜ੍ਹਾ, ਜੋ ਟੱਕਰ ਸਾਹਿਬ ਨੇ ਤੇ ਜੱਜ ਸਾਹਿਬ ਨੇ ਹੁਕਮ ਕਰ ਦੇਣਾ, ਬਸ ਚੱਲੀ ਜਾਣਾ, ਇੱਦਾਂ ਹੀ ਨਿਕਲ ਜਾਂਦਾ ਹੈ। ਉਹਦਾ ਕਾਰਨ ਹੈ ਕਿ ਜਿਹੜਾ ਪ੍ਰਧਾਨ ਹੁੰਦਾ ਜਾਂ ਮੂਹਰੇ ਲੱਗਿਆ ਹੋਇਆ ਬੰਦਾ, ਉਹ ਆਪਣੇ ਆਪ ਨੂੰ ਸੁਪਰ ਪਾਵਰ ਸਮਝਣ ਲੱਗ ਜਾਂਦਾ। ਅੱਜ ਜੋ ਸਮਾਂ ਔਰ ਜੋ ਪਹਿਲਾਂ ਵੀ ਸਮਾਂ ਸੀ, ਸਾਰੀ ਦੁਨੀਆ ਨੂੰ ਨਾਲ ਲੈ ਕੇ ਚੱਲਣ ਦਾ ਸਮਾਂ ਹੈ। ਤੇ ਮੈਂ ਦੁਬਾਰਾ ਤੀ ਅੱਜ ਆਪਣੇ ਵੱਡੇ ਭਰਾ ਜਗਮੋਹਨ ਸਿੰਘ ਟੱਕਰ, ਜਿਨ੍ਹਾਂ ਨਾਲ ਸਾਡੇ ਫੈਮਿਲੀ ਰਿਲੇਸ਼ਨ ਵੀ ਸੀ, ਵੈਸੇ ਵੀ ਬਹੁਤ ਤਕੜੇ ਰਿਲੇਸ਼ਨ ਸੀ ਭਾਈਚਾਰਕ, ਸਾਡੇ ਗੁਆਂਢੀ ਵੀ ਸੀਗੇ, ਉਹਨਾਂ ਨੂੰ ਯਾਦ ਕਰਦਾ ਹੋਇਆ ਆਪਣੇ ਬੱਚਿਆਂ ਦਾ ਧੰਨਵਾਦ ਕਰਦਾ ਹਾਂ। ਚੰਗੇ ਬੱਚਿਆਂ ਦਾ ਇਹੀ ਇੱਕ ਜਿਹੜਾ ਹੈ ਦੇਖਣ ਨੂੰ ਜਗ੍ਹਾ ਹੁੰਦੀ ਹੈ ਕਿ ਆਪਣੇ ਮਾਂ-ਬਾਪ ਦੀ ਯਾਦ ਨੂੰ ਹਮੇਸ਼ਾ ਯਾਦ ਰੱਖਣਾ ਅਤੇ ਚੰਗੇ ਪਾਸੇ ਲੋਕਾਂ ਨੂੰ ਚੱਲਣ ਦੀ ਪ੍ਰੇਰਨਾ ਕਰਨਾ। ਇੰਨਾ ਕੁਛ ਕਹਿੰਦਾ ਹੋਇਆ ਮੇਰੇ ਕੋਲ ਕੁਛ ਕਿਹਾ ਗਿਆ ਹੋਵੇ ਤਾਂ ਮੈਂ ਖਿਮਾ ਦਾ ਜਾਚਕ ਹਾਂ। ਬਾਕੀ ਤਾਂ ਮੇਰੇ ਬੱਚੇ ਨੇ, ਮੈਂ ਤਾਂ ਇਹਨਾਂ ਨਾਲ ਸਦਾ ਹੀ ਖੜ੍ਹਾ, ਜੋ ਟੱਕਰ ਸਾਹਿਬ ਨੇ ਤੇ ਜੱਜ ਸਾਹਿਬ ਨੇ ਹੁਕਮ ਕਰ ਦੇਣਾ, ਬਸ ਚੱਲੀ ਜਾਣਾ, ਇੱਦਾਂ ਹੀ ਨਿਕਲ